ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਪੱਚੀ ਅਤੇ ਛੱਬੀ ਮਈ ਕਿਵੇਂ ਦਾ ਰਹੇਗਾ। ਬੀਤੀ ਕੱਲ੍ਹ ਪੰਜਾਬ ਦੇ ਲਗਭਗ ਨੜਿਨਵੇਂ ਪਰਸੈਂਟ ਹਿੱਸੇ ਦੇ ਵਿੱਚ ਬਹੁਤ ਤਗੜਾ ਸਿਸਟਮ ਦੇਖਣ ਨੂੰ ਮਿਲਿਆ। ਬਹੁਤੇ ਇਲਾਕੇ ਵਿੱਚ ਤੇਜ਼ ਮੀਂਹ ਵੀ ਹੋਇਆ, ਬਹੁਤੇ ਇਲਾਕੇ ਵਿੱਚ ਤੇਜ਼ ਹਨੇਰੀ ਦੇ ਨਾਲ ਬਹੁਤ ਜ਼ਿਆਦਾ ਉਥਲ ਪੁਥਲ ਦੇਖਣ ਨੂੰ ਮਿਲੀ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਅੱਜ ਸਵੇਰ ਤੋਂ ਹੀ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਜਿਹੜਾ ਤਾਪਮਾਨ ਹੈ ਉਹ ਕੱਲ੍ਹ ਨਾਲੋਂ ਪੰਜ ਤੋਂ ਸੱਤ ਡਿਗਰੀ ਘੱਟ ਦੇਖਣ ਨੂੰ ਮਿਲ ਰਿਹਾ। ਤਾਂ ਅੱਜ ਸੈਟਰਡੇ ਵਿੱਚ ਦੇਖੀ ਜਾਵੇ ਤਾਂ ਹਾਲੇ ਵੀ ਸਿਸਟਮ ਪੰਜਾਬ ਦੇ ਉੱਪਰ ਗੱਲ ਕੀਤੀ ਜਾਵੇ ਤਾਂ ਸੈਂਟਰਲ ਪੰਜਾਬ, ਦੁਆਬਾ ਅਤੇ ਮਾਲਵੇ ਦੇ ਬਹੁਤੇ ਇਲਾਕਿਆਂ ਦੇ ਉੱਪਰ ਹਾਲੇ ਵੀ ਬਰਕਰਾਰ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਕੱਲ੍ਹ ਰਾਤ ਮੌਸਮ ਦੇ ਕੀ ਹਾਲਾਤ ਸਨ, ਬਾਰਿਸ਼ ਹੋਈ ਹੈ ਜਾਂ ਨਹੀਂ, ਤਾਪਮਾਨ ਘੱਟ ਹੋਏ ਹਨ। ਅਗਰ ਤਾਪਮਾਨ ਘਟੇ ਨੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਕੇ ਜਾਇਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ। ਤੁਸੀਂ ਆਪਣੇ ਇਲਾਕੇ ਦਾ ਨਾਮ ਲਿਖ ਕੇ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਬਾਕਸ ਵਿੱਚ ਕਮੈਂਟ ਵੀ ਕਰ ਸਕਦੇ ਹੋ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ ਤੁਹਾਡੇ ਇਲਾਕੇ ਦੇ ਮੌਸਮ ਬਾਰੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਗੱਲ ਕਰਦੇ ਹਾਂ ਪੱਚੀ ਅਤੇ ਛੱਬੀ ਤਰੀਕ ਦੇ ਮੌਸਮ ਦੇ ਹਾਲਾਤ ਕਿਵੇਂ ਦੇ ਰਹਿਣਗੇ। ਅੱਜ ਪੱਚੀ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ ਬਹੁਤ ਜ਼ਿਆਦਾ ਕੰਟਰੋਲ ਵਿੱਚ ਰਹਿਣਗੇ। ਇਹ ਬੱਦਲਵਾਈ ਜਿਹੜੀ ਹੈ ਇਹ ਫਿਲਹਾਲ ਅਗਰ ਦੇਖਿਆ ਜਾਵੇ ਤਾਂ ਇਸ ਤਰੀਕੇ ਨਾਲ ਦੱਖਣ ਪੂਰਬੀ ਹਵਾ ਚੱਲੇਗੀ। ਬਾਅਦ ਦੁਪਹਿਰ ਇਹ ਬੱਦਲਵਾਈ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਦੁਪਹਿਰ ਦੇ ਸਮੇਂ ਕੜਾਕੇ ਦੀ ਧੁੱਪ ਫੇਰ ਤੋਂ ਪੰਜਾਬ ਦੇ ਵਿੱਚ ਆਵੇਗੀ, ਪਰ ਉਦੋਂ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਤਾਪਮਾਨ ਬਹੁਤ ਹੱਦ ਤੱਕ ਕੰਟਰੋਲ ਵਿੱਚ ਆ ਜਾਣਗੇ। ਜਿਹੜੇ ਇਲਾਕਿਆਂ ਵਿੱਚ ਇਹ ਸਿਸਟਮ ਬਣੇ ਹੋਏ ਨੇ, ਅਗਰ ਤੁਹਾਨੂੰ ਜ਼ਿਲ੍ਹਿਆਂ ਵਾਈਜ਼ ਦੱਸਾਂ ਤਾਂ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਰੋਪੜ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਲੁਧਿਆਣਾ ਤੋਂ ਖੰਨੇ ਦਾ ਇਲਾਕਾ, ਲੁਧਿਆਣੇ ਤੋਂ ਦੁਰਾਹੇ ਦਾ ਇਲਾਕਾ, ਲੁਧਿਆਣੇ ਤੋਂ ਮੋਗੇ ਦਾ ਇਲਾਕਾ ਅਤੇ ਜਲੰਧਰ ਤੋਂ ਕਪੂਰਥਲੇ ਦੇ ਵਿਚਕਾਰ ਦੇ ਇਲਾਕੇ, ਥੋੜ੍ਹਾ ਬਹੁਤਾ ਇਹਦੇ ਵਿੱਚ ਹਿੱਸਾ ਸੰਗਰੂਰ ਦਾ ਵੀ ਆ ਰਿਹਾ ਜੀ, ਥੋੜ੍ਹਾ ਬਹੁਤਾ ਹਿੱਸਾ ਬਰਨਾਲੇ ਸ਼ਹਿਰ ਦਾ ਵੀ ਆ ਰਿਹਾ। ਇਹਨਾਂ ਇਲਾਕਿਆਂ ਦੇ ਵਿਚਕਾਰ ਹਜੇ ਵੀ ਬੱਦਲਵਾਈ ਬਣੀ ਹੋਈ ਹੈ। ਮੀਂਹ ਕਣੀ ਆਉਂਦੇ ਦੋ ਘੰਟਿਆਂ ਵਿੱਚ ਇਹਨਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਯਾਨੀ ਕਿ ਥੋੜ੍ਹੀ ਬਹੁਤੀ ਬੂੰਦਾਬਾਂਦੀ ਦੇ ਚਾਂਸ ਬਣ ਸਕਦੇ ਨੇ, ਪਰ ਉਮੀਦ ਘੱਟ ਹੀ ਦਿਖਾਈ ਦੇ ਰਹੀ ਹੈ। ਗੱਲ ਕਰੀਏ ਤਾਂ ਬਾਅਦ ਦੁਪਹਿਰ ਧੁੱਪ ਨਿਕਲੇਗੀ, ਤਾਪਮਾਨ ਅੱਪ ਹੋਣਗੇ, ਪਰ ਤਾਪਮਾਨ ਜਿਹੜੇ ਉਹ ਚਾਲੀ ਤੋਂ ਬਿਆਲੀ ਡਿਗਰੀ ਤੱਕ ਹੀ ਜਾਣ ਦੀ ਉਮੀਦ ਹੈ। ਚਾਲੀ ਪੰਤਾਲੀ ਡਿਗਰੀ ਤੱਕ ਗਰਮੀ ਵਧਣ ਦੀ ਉਮੀਦ ਫਿਲਹਾਲ ਅੱਜ ਘੱਟ ਦਿਖਾਈ ਦੇ ਰਹੀ ਹੈ। ਤਾਪਮਾਨ ਅੰਡਰ ਕੰਟਰੋਲ ਰਹਿਣਗੇ, ਗਰਮੀ ਤੋਂ ਤੁਹਾਨੂੰ ਥੋੜ੍ਹੀ ਬਹੁਤਾ ਰਾਹਤ ਮਿਲਦੀ ਹੋਈ ਦਿਖਾਈ ਦੇਵੇਗੀ। ਪਰ ਛੱਬੀ ਤਰੀਕ ਦੀ ਗੱਲ ਕਰੀਏ ਤਾਂ ਛੱਬੀ ਤਰੀਕ ਨੂੰ ਫਿਰ ਤੋਂ ਮੌਸਮ ਸਾਫ਼ ਹੋ ਰਿਹਾ, ਕੜਾਕੇਦਾਰ ਧੁੱਪ ਇੰਤਜ਼ਾਰ ਕਰ ਰਹੀ ਹੈ। ਤਾਪਮਾਨ ਫਿਰ ਤੋਂ ਅੱਪ ਹੋਣਗੇ, ਫਿਰ ਤੋਂ ਤਾਪਮਾਨ ਚੁਤਾਲੀ ਡਿਗਰੀ ਤੱਕ ਜਾਣ ਦੀ ਉਮੀਦ ਬਣ ਸਕਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਹਵਾਵਾਂ ਚੱਲ ਰਹੀਆਂ ਨੇ ਉਸ ਤਰੀਕੇ ਨਾਲ ਇਹ ਹੈ ਕਿ ਮੌਸਮ ਸਾਫ਼ ਹੋਵੇਗਾ ਅਤੇ ਤਾਪਮਾਨ ਵਧਣਗੇ।
ਹੁਣ ਗੱਲ ਕਰ ਲੈਂਦੇ ਹਾਂ ਮੌਨਸੂਨ ਦੀ। ਮੌਨਸੂਨ ਦੇ ਕੀ ਹਾਲਾਤ ਨੇ? ਮੌਨਸੂਨ ਬਹੁਤ ਵਧੀਆ ਤਰੀਕੇ ਨਾਲ ਭਾਰਤ ਵਿੱਚ ਐਂਟਰ ਕਰ ਚੁੱਕਿਆ, ਜਿਸ ਦੇ ਨਾਲ ਉਮੀਦ ਜਾਗ ਰਹੀ ਹੈ ਕਿ ਹਾਲਾਤ ਜਿਹੜੇ ਨੇ ਉਹ ਮੀਂਹ ਦੇ ਬੜੀ ਛੇਤੀ ਪੰਜਾਬ ਦੇ ਵਿੱਚ ਵੀ ਵਧੀਆ ਹੋਣਗੇ। ਹੁਣ ਦੇਖ ਗੱਲ ਕਰਦੇ ਜੀ ਮੌਨਸੂਨ ਦੀ। ਮੌਨਸੂਨ ਦੀ ਗੱਲ ਕੀਤੀ ਜਾਵੇ ਤਾਂ ਹੁਣ ਇੰਝ ਜਾਪ ਰਿਹਾ ਕਿ ਮੌਨਸੂਨ ਨੇ ਫੋਰ ਬਾਏ ਫੋਰ ਵਾਲਾ ਗੇਅਰ ਲਾਤਾ ਜੀ। ਠੀਕ ਹੈ, ਤੁਸੀਂ ਤੁਹਾਨੂੰ ਪਹਿਲਾਂ ਵੀ ਦੱਸਦੇ ਆ ਰਹੇ ਆ ਕਿ ਪੰਜਾਬ ਦੇ ਵਿੱਚ ਮੌਨਸੂਨ ਤੀਹ ਤਰੀਕ ਨੂੰ ਆਵੇਗਾ, ਤੀਹ ਜੂਨ ਦੀ ਉਮੀਦ ਦੱਸੀ ਗਈ ਹੈ। ਇਸ ਤਰੀਕੇ ਨਾਲ ਤੁਸੀਂ ਦੇਖੋਗੇ, ਤੁਹਾਨੂੰ ਅਗਰ ਜ਼ੂਮ ਕਰਕੇ ਦੱਸਾਂ ਤਾਂ ਤੀਹ ਜੂਨ ਦਾ ਅਲਰਟ ਪੰਜਾਬ ਦੇ ਵਿੱਚ ਪ੍ਰਾਪਤ ਹੋਇਆ ਹੈ। ਇਹ ਵਾਲੀ ਲਾਈਨ ਤੀਹ ਜੂਨ ਨੂੰ ਕਵਰ ਕਰੇਗੀ, ਪਰ ਮੌਜੂਦਾ ਹਾਲਾਤ ਜਿਹੜੇ ਨੇ ਤੁਸੀਂ ਦੇਖਦੇ ਹੋ ਕਿ ਕੇਰਲ, ਕਰਨਾਟਕ ਇਹਨਾਂ ਇਲਾਕਿਆਂ ਵਿੱਚ ਮੌਨਸੂਨ ਐਂਟਰੀ ਕਰ ਚੁੱਕਿਆ। ਤਾਮਿਲਨਾਡੂ ਨੂੰ ਪੂਰੇ ਤਰੀਕੇ ਨਾਲ ਆਪਾਂ ਕਹਿ ਦਈਏ ਤਾਂ ਨੱਬੇ ਪਰਸੈਂਟ ਕਵਰ ਕਰ ਚੁੱਕਿਆ। ਇਹ ਵਾਲੀ ਐਂਟਰੀ ਹੈ, ਤੁਸੀਂ ਦੇਖੋ ਕਿ ਇਹ ਜਿਹੜੀ ਐਂਟਰੀ ਹੈ, ਇੱਥੇ ਜਿਹੜਾ ਪੁਆਇੰਟ ਬਣਦਾ ਇਹ ਪੰਜ ਜੂਨ ਨੂੰ ਕਵਰ ਹੁੰਦਾ, ਜੋ ਕਿ ਇਹ ਚੌਵੀ ਮਈ ਨੂੰ ਕਵਰ ਕਰ ਚੁੱਕੇ ਆ। ਇੱਥੋਂ ਪਤਾ ਲੱਗ ਰਿਹਾ ਕਿ ਦਸ ਦਿਨ ਐਡਵਾਂਸ ਚੱਲ ਰਿਹਾ ਜੀ ਇਹ ਸਿਸਟਮ ਜਿਹੜਾ ਹੈ। ਠੀਕ ਹੈ, ਜਿਹੜੀ ਐਂਟਰੀ ਇੱਕ ਜੂਨ ਨੂੰ ਹੋਣੀ ਹੁੰਦੀ ਹੈ, ਉਹ ਬਾਈ ਤੇਈ ਤਰੀਕ ਨੂੰ ਕਵਰ ਕਰ ਚੁੱਕਿਆ ਹੈ ਮੌਨਸੂਨ। ਇੱਥੋਂ ਸਾਫ਼ ਪਤਾ ਲੱਗ ਰਿਹਾ ਕਿ ਦਸ ਦਿਨ ਐਡਵਾਂਸ ਚੱਲ ਰਿਹਾ ਹੈ ਤੇ ਇਨ੍ਹੀਂ ਦਿਨਾਂ ਦੇ ਵਿਚਕਾਰ ਮੌਨਸੂਨ ਹਾਲੇ ਇਸ ਹੱਦ ਤੋਂ ਵੀ ਪਿੱਛੇ ਹੁੰਦਾ ਹੈ, ਮਤਲਬ ਤਾਮਿਲਨਾਡੂ ਤੋਂ ਵੀ ਪਿੱਛੇ ਹੁੰਦਾ, ਪਰ ਉਹ ਤਾਮਿਲਨਾਡੂ ਨੂੰ ਵੀ ਕ੍ਰੋਸ ਕਰ ਚੁੱਕਿਆ। ਲਗਭਗ ਪੱਚੀ ਤਰੀਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਹ ਤਾਮਿਲਨਾਡੂ ਨੂੰ ਕ੍ਰੋਸ ਕਰਕੇ ਆਂਧਰਾ ਸਟੇਟ ਦੇ ਵਿੱਚ ਪਹੁੰਚਦਾ ਹੋ ਜਾਵੇਗਾ, ਜਿਸ ਤੋਂ ਕਿ ਪਤਾ ਲੱਗ ਰਿਹਾ ਕਿ ਦਸ ਦਿਨ ਐਡਵਾਂਸ ਚੱਲ ਰਿਹਾ। ਅਤੇ ਤੀਹ ਜੂਨ ਦੀ ਅਗਰ ਪੰਜਾਬ ਦੀ ਅਗਰ ਅਲਰਟ ਜਾਰੀ ਹੋਏ ਨੇ ਕਿ ਤੀਹ ਜੂਨ ਨੂੰ ਪਿਛਲੇ ਪੰਜਾਹ ਸਾਲ ਦਾ ਐਵਰੇਜ ਕੱਢੀ ਜਾਵੇ ਤਾਂ ਤੀਹ ਜੂਨ ਦੀ ਇੱਕ ਤਰੀਕ ਬਣਦੀ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਇਸ ਤਰੀਕ ਨੂੰ ਪਹੁੰਚੇਗਾ। ਪਰ ਆਪਾਂ ਦਸ ਦਿਨ ਐਡਵਾਂਸ ਵੀ ਨਾ ਮੰਨੀਏ ਤਾਂ ਪੰਜ ਦਿਨ ਵੀ ਐਡਵਾਂਸ ਮੰਨ ਲਈਏ ਤਾਂ ਪੰਜ ਜੂਨ ਤੱਕ, ਸੋਰੀ ਪੱਚੀ ਜੂਨ ਤੱਕ ਇਸ ਦੀ ਐਂਟਰੀ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇ ਸਕਦੀ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ, ਮੌਨਸੂਨ ਦੀ ਜਾਣਕਾਰੀ ਦੀ। ਉਮੀਦ ਕਰਦੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਦੁਪਹਿਰ ਦੀ ਜਾਣਕਾਰੀ ਅਤੇ ਸ਼ਾਮ ਦੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਅੱਗੇ ਸ਼ੇਅਰ ਵੀ ਕਰ ਦਿਓ WhatsApp ਗਰੁੱਪਾਂ ਰਾਹੀਂ, Facebook ਗਰੁੱਪਾਂ ਰਾਹੀਂ। ਅਗਰ ਤੁਸੀਂ ਸਾਨੂੰ Facebook 'ਤੇ ਦੇਖ ਰਹੇ ਹੋ, ਸਾਡਾ ਪੇਜ ਫੋਲੋ ਕਰ ਲਓ। YouTube 'ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।